ਇਹ ਨੇ ਬਠਿੰਡਾ ਸ਼ਹਿਰ ਦੇ ਅਮਰਪੁਰਾ ਬਸਤੀ ਅਤੇ ਬੰਗੀ ਨਗਰ ਦੀਆਂ ਤਸਵੀਰਾਂ, ਜਿੱਥੋਂ ਦੇ ਲੋਕਾਂ ਦੇ ਸਬਰਾਂ ਦਾ ਬੰਨ੍ਹ ਹੁਣ ਇਸ ਕਦਰ ਟੁੱਟ ਚੁੱਕਿਆ ਕਿ ਹੁਣ ਲੋਕਾਂ ਨੇ ਇਕੱਠੇ ਹੋ ਕੇ ਨਗਰ ਨਿਗਮ ਦੇ ਬਾਹਰ ਧਰਨਾ ਪ੍ਰਦਰਸ਼ਨ ਕਰ ਦਿੱਤਾ। ਇਸ ਮੌਕੇ ਲੋਕਾਂ ਨੇ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਨੇ। ਲੋਕਾਂ ਦੀ ਸ਼ਿਕਾਇਤ ਹੈ ਕਿ ਮੁਹੱਲੇ ਦੇ ਵਿੱਚ ਸੀਵਰੇਜ ਦਾ ਖੜਾ ਪਾਣੀ ਬਿਮਾਰੀਆਂ ਨੂੰ ਸੱਦਾ ਦੇ ਰਿਹਾ। ਗੱਲ ਇੱਥੇ ਹੀ ਖਤਮ ਨਹੀਂ ਹੁੰਦੀ ਜਨਾਬ, ਇਸ ਗੰਦੇ ਪਾਣੀ ਕਾਰਨ ਲੋਕਾਂ ਦਾ ਗਲੀ 'ਚੋਂ ਲੰਘਣਾ ਵੀ ਔਖਾ ਹੋ ਚੁੱਕਿਆ।
ਨਾ ਗੁਰਪ੍ਰੀਤ ਕੌਰ ਹੈ।
ਹਾਂਜੀ।
ਮੈਂ ਮੀਡੀਆ ਨੂੰ ਇਹੀ ਕਰ- ਅ, ਸੁਣਵਾਈ ਕਰਨਾ ਚਾਹੁੰਦੀ ਹਾਂ ਕਿ ਸਾਡੀ ਉੱਚ ਅਧਿਕਾਰੀਆਂ ਤੱਕ ਪਹੁੰਚ ਕਰੋ ਤਾਂ ਜੋ ਸਾਡੇ ਨਰਕ ਆ, ਅਸੀਂ ਨਰਕ ਭਰੀ ਜ਼ਿੰਦਗੀ ਬਤੀਤ ਕਰਦੇ ਹਾਂ, ਉਹਦੇ 'ਚ ਸਾਨੂੰ ਛੁਟਕਾਰਾ ਮਿਲੇ। ਅਸੀਂ ਆਮ ਪਾਰਟੀ ਨੂੰ ਜਿਹੜਾ ਗਾ ਲੋਕਾਂ ਨੇ, ਯੂਥ ਨੇ, ਨੌਜਵਾਨ ਪੀੜ੍ਹੀ ਨੇ ਵੱਧ ਚੜ੍ਹ ਕੇ ਵੋਟਾਂ ਕਾਹਦੇ ਕਰਕੇ ਪਾਈਆਂ ਸੀ ਕਿ ਵੀ ਮਤਲਬ ਕਿ ਸਾਡੀ ਆ ਜਿਹੜੀ ਸੁਣਵਾਈ ਚੰਗੀ ਹੋਊਗੀ, ਪਰ ਨਹੀਂ, ਪਰ ਅਸੀਂ ਜਿਹੜਾ ਅੱਜ ਵੀ ਅਸੀਂ ਕਾਂਗਰਸ ਨੂੰ ਹੀ ਵੋਟ ਪਾ ਕੇ ਜਿਤਾਉਣਾ ਚਾਹੁੰਦੇ ਸੀ, ਪਰ ਇਹ ਯੂਥ ਨੌਜਵਾਨ ਨੇ ਸਾਡੇ ਲਈ ਕੰਡੇ ਬੀਜਤੇ, ਆਮ ਪਾਰਟੀ ਨੂੰ ਜਿਤਾ ਕੇ ਸਾਡੇ ਲਈ ਕੰਡੇ ਬੀਜਤੇ ਹੈਗੇ।
ਨਹੀਂ, ਸਮੱਸਿਆ ਕਿੰਨੇ ਚਿ- ਚਿਰਾਂ ਤੋਂ ਸੀਵਰ?
ਸਾਨੂੰ ਪੂਰੇ ਡੇਢ ਸਾਲ, ਡੇਢ ਮਹੀਨੇ ਤੋਂ ਪੂਰੀ ਸਮੱਸਿਆ ਚੱਲ ਰਹੀ ਆ। ਐਮਸੀ ਨੂੰ ਫੋਨ ਕਰਦੇ ਆ, ਉਹ ਇੱਥੋਂ ਦੇ ਸਰਕਾਰੀ ਕਰਮਚਾਰੀਆਂ ਨੂੰ ਭੇਜਦੇ ਆ। ਦੂਜੇ ਨੰਬਰ ਤੇ ਸਾਡੀ ਜਿਹੜੀ ਆਨਲਾਈਨ ਕੰਪਲੇਂਟ ਹੋ ਰਹੀ ਆ, ਉਹ ਆਨਲਾਈਨ ਕੰਪਲੇਂਟ ਸਾਡੀ ਆਨਲਾਈਨ ਨਹੀਂ ਚੜ੍ਹ ਰਹੀ। ਸਿਰਫ ਸਾਡੇ ਫੋਨ ਚੱਕ ਕੇ ਇਹ ਕਿਹਾ ਜਾਂਦਾ, ਹਾਂਜੀ ਤੁਹਾਡੀ ਆਨਲਾਈਨ ਕੰਪਲੇਂਟ ਹੋ ਗਈ, ਨਾਮ ਕੀ ਆ, ਨੰਬਰ ਕੀ ਆ, ਆਹ ਚੀਜ਼ ਬੋਲੀ ਜਾਂਦੀ ਆ, ਪਰ ਸਾਡੀ ਆਨਲਾਈਨ ਕੰਪਲੇਂਟ ਨਹੀਂ ਚੜ੍ਹ ਰਹੀ ਹੈਗੀ। ਸਾਡੇ ਤੱਕ ਕੋਈ ਉੱਚ ਅਧਿਕਾਰੀ ਨਹੀਂ, ਸਾਡੇ ਐਮਸੀ ਤੱਕ ਹੀ ਸਾਡੀ ਗੱਲ ਸੁਣਵਾਈ ਹੁੰਦੀ ਹੈ। ਇਸ ਤੋਂ ਉੱਤੇ ਜਿਹੜੀ ਆਨਲਾਈਨ ਸੁਵਿਧਾ ਅਪਲਾਈ ਕੀਤੀ ਆ, ਉਹਦੀ ਸਾਡੇ ਲਈ ਕੋਈ ਸਹੂਲਤ ਨਹੀਂ ਹੈ।
ਅੱਛਾ, ਨਗਰ ਨਿਗਮ ਤੁਸੀਂ ਮੇਅਰ ਸਾਹਿਬ ਬੈਠੇ ਆ, ਹੋਰਾਂ ਨਾਲ ਗੱਲਬਾਤ ਕੀਤੀ ਤੁਸੀਂ, ਕੀ ਕਿਹਾ ਉਹਨਾਂ ਨੇ?
ਨਹੀਂ ਜੀ, ਅਸੀਂ ਨਹੀਂ, ਸਾਡੇ ਐਮਸੀ ਸਾਹਿਬ ਅੰਦਰ ਨਹੀਂ ਨੇ।
ਉਹ ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹ ਅਸੀਂ ਹਜੇ ਅੰਦਰ ਗੱਲਬਾਤ ਚੱਲ ਰਹੀ ਹੈ, ਸਾਨੂੰ ਨਹੀਂ ਪਤਾ।
ਤੇ ਜਿ- ਜਿਸ ਤਰ੍ਹਾਂ ਹੁਣ ਬਰਸਾਤ ਦੇ ਮੌਸਮ ਵੀ ਚੱਲ ਰਿਹਾ ਹੈ, ਸੀਵਰ ਦਾ ਗੰਦਾ ਪਾਣੀ ਵੀ ਖੜਾ ਹੈ, ਉਹ ਬਰਸਾਤ ਦਾ ਪਾਣੀ ਵੀ ਖੜਾ ਹੋ ਜਾਂਦਾ, ਉਹ ਫਿਰ ਕਿੰਨੀ ਪਰੇਸ਼ਾਨੀ ਆਉਂਦੀ ਹੈ?
ਸਾਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ। ਰਸੋਈ ਦੇ ਵਿੱਚ ਅਸੀਂ ਜਾਂਦੇ ਹਾਂ, ਲੈਟਰਿੰਗਾਂ ਵਿੱਚ ਦੀ ਨਿਕਲੀ ਜਾਂਦੀਆਂ। ਤਿੰਨ ਦਿਨ ਹੋ ਗਏ ਅਸੀਂ ਰੋਟੀ ਖਾ ਕੇ ਨਹੀਂ ਦੇਖੀ ਹੈ। ਬਹੁਤ ਮੁਸ਼ਕਲ ਹੋਈ ਪਈ ਹੈ ਸਾਨੂੰ ਰਹਿਣਾ।
ਬਿਮਾਰੀ ਫੈਲਣ ਦਾ?
ਬਿਮਾਰੀ ਕੀ, ਮਲੇਰੀਆ ਫੈਲਣ ਦਾ ਡਰ ਆ, ਮੱਛਰ ਪੈਦਾ ਹੋ ਗਿਆ ਗਾ। ਅਸੀਂ ਕਿੱਧਰ ਨੂੰ ਜਾ ਕੇ, ਅਸੀਂ ਆਪਦੇ ਘਰ ਵੇਚ ਵੇਚ ਕੇ ਸਾਈਡ ਤੇ ਜਾ ਰਹੇ ਹਾਂ। ਅਸੀਂ ਪਰਸਰਾਮ ਰਹਿ- ਰਹਿਣਾ ਵੀ ਪਸੰਦ ਨਹੀਂ ਕਰ ਰਹੇ ਹਾਂ।
ਕਿਹੜਾ ਵਾਰਡ ਆ ਤੁਹਾਡਾ?
ਪਰਸਰਾਮ ਗਲੀ ਨੰਬਰ ਛੱਬੀ ਜੀ।
ਅੱਛਾ, ਵੀ ਪੂਰਾ ਪਾਣੀ ਭਰਿਆ?
ਪੂਰਾ ਪਾਣੀ ਭਰਿਆ ਗਾ। ਜਾ ਕੇ ਉੱਥੇ ਜਾ ਕੇ ਮੀਡੀਆ ਨੂੰ ਦਿਖਾਓ, ਸਾਡੇ ਕੈਮਰੇ ਉੱਥੇ ਲਾ ਲਾਓ, ਦੇਖੋ ਵੀ ਸਾਡਾ ਕਿੰਨਾ ਮੁਰ- ਬੁਰਾ ਹਾਲ ਹੋਇਆ ਪਿਆ। ਗਲੀ ਦੇ ਵਿੱਚ ਅਸੀਂ ਲੰਘਦੇ ਹਾਂ, ਲੈਟਰਿੰਗ ਸਾਡੇ ਪੈਰਾਂ ਨੂੰ ਲੱਗਦੀ ਆ। ਜੇ ਅਸੀਂ ਕਈ ਵਾਰੀ ਤਿਲਕ ਜਾਂਦੇ ਹਾਂ, ਸਾਨੂੰ ਲੈਟਰਿੰਗ ਲੱਗਦੀ ਆ, ਸਾਡੇ ਕੱਪੜਿਆਂ ਤੇ ਲੈਟਰਿੰਗ ਲੱਗਦੀ ਆ। ਅਸੀਂ ਕੀ ਹੱਲ ਕਰੀਏ? ਸਾਡੀ ਕੋਈ ਸੁਣਵਾਈ ਨਹੀਂ।
ਮਨਦੀਪ ਸਿੰਘ ਹੈ ਜੀ, ਪਰਸਨ ਨਗਰ ਛੱਬੀ ਬਟਾ ਦੋ ਦੇ ਵਿੱਚ ਬੋਲਦਾ ਜੀ।
ਦੱਸੋ ਕੀ ਕੀ ਪ੍ਰੋਬਲਮ ਹੈ ਤੁਹਾਨੂੰ?
ਸਰ, ਪਾਣੀ ਦੀ ਪ੍ਰੋਬਲਮ ਹੈਗੀ ਹੈ ਜੀ ਸਾਡੇ।
ਕਾਹਦੀ?
ਹਾਂਜੀ, ਸੀਵਰੇਜ ਦੇ ਪਾਣੀ ਦੀ ਪ੍ਰੋਬਲਮ ਹੈਗੀ ਹੈ ਸਾਡੀ, ਠੀਕ ਹੈ ਜੀ।
ਹੂੰ
ਅਤੇ ਉਹਦੇ ਕਰਕੇ ਸਾਡੀ ਬਹੁਤ ਜ਼ਿੰਦਗੀ ਨਰਕ ਭਰੀ ਹੋਈ ਹੈ। ਛੋਟੇ ਛੋਟੇ ਸਾਡੇ ਬੱਚੇ ਆ ਜੀ, ਬੱਚੇ ਜਦੋਂ ਨਿਕਲਦੇ ਆ ਜੀ, ਸਾਰੇ ਘਰ ਦੇ ਵਿੱਚ ਗੰਦਗੀ ਹੋਈ ਵੀ ਹੈ ਜੀ ਸਾਡੇ।
ਹੂੰ ਕੀ ਮੰਗ ਕਰਦੇ ਹੋ?
ਸਰ, ਅਸੀਂ ਮੰਗ ਕਰਦੇ ਵੀ ਸਾਡੀ ਜਿਹੜੀ ਸਮੱਸਿਆ ਹੈ ਪਾਣੀ ਦੀ, ਸੀਵਰੇਜ ਦੀ ਸਮੱਸਿਆ, ਉਹਦਾ ਹੱਲ ਕੀਤਾ ਜਾਵੇ ਜੀ। ਸਾਡੀ ਬਸ ਉਹ ਇਹੀ ਰਿਕੁਐਸਟ ਆ ਜੀ।
ਜੇ ਨਾ ਹੱਲ ਹੋਇਆ ਫਿਰ?
ਸਰ, ਜੇ ਨਾ ਹੱਲ ਹੋਇਆ ਤਾਂ ਜੀ ਅਸੀਂ ਰਲ ਮਿਲ ਕੇ ਉਹੀ ਮਤਲਬ ਕਿ ਜਿਹੜਾ ਵੀ ਕੂੜਾ ਕਰਕਟ ਆ, ਜੋ ਵੀ ਹੈ, ਗੰਦੇ ਪਾਣੀ ਦੀਆਂ ਕੈਨੀਆਂ ਇੱਥੇ ਲਿਆ ਕੇ ਸਿੱਟਾਂਗੇ, ਇਹਨਾਂ ਨੂੰ ਵੀ ਪਤਾ ਲੱਗੇ।
ਗੰਦਾ ਪਾਣੀ ਕਿੱਥੇ ਸਿੱਟੋਗੇ?
ਸਰ, ਨਗਰ ਨਿਗਮ ਕਮੇਟੀ 'ਚ ਜੀ।
ਅਹ ਕੀ ਦਿਖਾਓਗੇ ਇਹਨਾਂ ਨੂੰ ਅੱਜ?
ਸਰ, ਇਹਨਾਂ ਨੂੰ ਇਹ ਦਿਖਾਵਾਂਗੇ ਵੀ ਜਿਵੇਂ ਅਸੀਂ ਨਰਕ ਭਰੀ ਜ਼ਿੰਦਗੀ ਬਤੀਤ ਕਰਦੇ ਹਾਂ, ਉਵੇਂ ਤੁਹਾਨੂੰ ਵੀ ਪਤਾ ਲੱਗੇ ਵੀ ਕਿਵੇਂ ਗੰਦ ਦੇ ਵਿੱਚ ਰਹੀਦਾ ਹੁੰਦਾ ਜੀ।
ਉਧਰ ਜਦੋਂ ਇਸ ਬਾਬਤ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਜੋ ਕਿਹਾ ਉਹ ਵੀ ਸੁਣ ਲਓ।
ਦੇਖੋ ਜੀ, ਸੀਵਰੇਜ ਦੀ ਕਈ ਜਗ੍ਹਾ ਤੇ ਆਪਣਾ ਜਿਵੇਂ ਕਿ ਲਾਈਨੋਂ ਪਾਰ ਏਰੀਆ, ਪਰਸਰਾਮ ਨਗਰ, ਪ੍ਰਤਾਪ ਨਗਰ, ਆਲਮ ਬਸਤੀ ਔਰ ਕੁਝ ਏਰੀਆਜ਼ ਹੋਰ ਵਾਰਡ ਉੱਥੇ ਆਪਣੇ ਦੇਖेंगे, ਉਨੱਤੀ ਨੰਬਰ ਵਾਰਡ ਤੋਂ ਲੈ ਕੇ ਛਿਆਲੀ ਨੰਬਰ, ਸੰਤਾਲੀ ਨੰਬਰ ਵਾਰਡ ਤੱਕ ਕਾਫੀ ਏਰੀਆਜ਼ ਸਾਡੇ ਅਫੈਕਟਡ ਹੈ ਸੀਵਰੇਜ ਦੇ ਇਸ਼ੂਜ਼ ਕਰਕੇ, ਕਿਉਂਕਿ ਜਿਹੜੀ ਆਪਣੀ ਕੁਝ ਮੇਨ ਲਾਈਨਸ ਹੈ, ਆਲਮ ਬਸਤੀ ਦੀ ਮੇਨ ਲਾਈਨ ਹੈ, ਪ੍ਰਤਾਪ ਨਗਰ ਦੀ ਮੇਨ ਲਾਈਨ ਹੈ, ਉਹਦੀ ਡੀਸਿਲਟਿੰਗ ਦੇ ਵਿੱਚ ਥੋੜੀ ਸਲੋ ਪ੍ਰੋਗਰੈਸ ਹੋਣ ਕਰਕੇ ਪਾਣੀ ਪਿੱਛੇ ਖੜਾ ਹੋ ਗਿਆ ਤੇ ਕਈ ਕਾਫੀ ਟਾਈਮ ਤੋਂ ਇਹ ਪਾਣੀ ਖੜਿਆ ਸੀਗਾ। ਇਹਦੀ ਆਪਾਂ ਪਹਿਲਾਂ ਵੀ ਇੱਕ ਦੇਖੋਗੇ ਤੁਸੀਂ, ਇੱਕ ਮੀਟਿੰਗ ਕੀਤੀ ਸੀਗੀ ਹਾਊਸ ਦੇ ਪੂਰੇ, ਇੱਕ ਮੀਟਿੰਗ ਕੀਤੀ ਸੀਗੀ ਹਾਊਸ ਨੇ, ਇੱਕ ਸਟੈਂਡਿੰਗ ਕਮੇਟੀ ਵੀ ਬਣਾਈ ਸੀਗੀ ਪੰਜ ਮੈਂਬਰੀ, ਡਿਪਟੀ ਮੇਅਰ ਮਾਸਟਰ ਹਰਮਿੰਦਰ ਜੀ ਦੇ ਅੰਡਰ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਸੀਗੀ ਸਾਰੀ ਸੋਲੂਸ਼ਨ ਦਾ ਸੋਲੂਸ਼ਨ ਕੱਢਣ ਵਾਸਤੇ ਪ੍ਰੋਬਲਮ ਦੀ। ਤੇ ਉਹਦੇ ਵਿੱਚ ਅਸੀਂ ਟੈਕਨੀਕਲੀ ਵੀ ਸਾਰੀ ਚੀਜ਼ ਚੈੱਕ ਕਰਵਾਈ। ਕਾਫੀ ਇਸ਼ੂਜ਼ ਇਸ ਤਰੀਕੇ ਦੇ ਹੈ ਕਿ ਤ੍ਰਿਵੇਣੀ ਜੋ ਕੰਪਨੀ ਇੰਗੇਜ ਕੀਤੀ ਗਈ ਸੀਗੀ, ਉਹਨਾਂ ਵੱਲੋਂ ਕੰਮ ਠੀਕ ਤਰੀਕੇ ਨਹੀਂ ਕੀਤਾ ਗਿਆ, ਤੋ ਲੋਕਾਂ ਦਾ ਇਸ ਚੀਜ਼ ਦੇ ਪ੍ਰਤੀ ਗੁੱਸਾ ਜਾਇਜ਼ ਹੈ। ਤੇ ਇਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਅਸੀਂ ਸੀਵਰੇਜ ਬੋਰਡ ਦੇ ਨਾਲ ਡਿਸਕਸ਼ਨਸ ਕਰਕੇ, ਮੀਟਿੰਗਾਂ ਕਰਕੇ, ਅੱਜ ਵੀ ਸਾਰੇ ਜਿਹੜੇ ਪਬਲਿਕ ਦੇ ਨੁਮਾਇੰਦੇ ਆਏ ਸੀਗੇ ਉਹਨਾਂ ਨਾਲ ਮੀਟਿੰਗਾਂ ਕਰਕੇ ਇਹ ਫੈਸਲਾ ਕੀਤਾ ਹੈ ਕਿ ਨਿਗਮ ਨਗਰ ਨਿਗਮ ਆਪ ਹੀ ਆਪਣੇ ਤਰਫੋਂ ਇਹ ਕੰਮ ਕਰਵਾਏ ਸੀਵਰੇਜ ਬੋਰਡ ਦੇ ਨਾਲ ਮਿਲ ਕੇ। ਜਿਹੜਾ ਕੰਮ ਤ੍ਰਿਵੇਣੀ ਵਗੈਰਾ ਜਾਂ ਕੋਈ ਵੀ ਕੰਪਨੀ ਜਾਂ ਕੋਈ ਕੰਟਰੈਕਟਰ ਨਹੀਂ ਕਰ ਰਿਹਾ ਤਾਂ ਉਹਨੂੰ ਦਰਕਿਨਾਰ ਕਰਦੇ ਉਹਨਾਂ ਦੇ ਰਿਸਕ ਐਂਡ ਕੋਸਟ ਤੇ ਅਸੀਂ ਇਹ ਕੰਮ ਕਰਵਾਵਾਂਗੇ।
ਅਧਿਕਾਰੀ ਦਾ ਕਹਿਣਾ ਹੈ ਕਿ ਸਬੰਧਤ ਵਿਭਾਗ ਨੂੰ ਆਦੇਸ਼ ਜਾਰੀ ਕਰਕੇ ਜਲਦ ਹੀ ਪਾਣੀ ਦੀ ਨਿਕਾਸੀ ਕਰਵਾਈ ਜਾਵੇਗੀ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।